ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Daily View Punjab, ਹਰ ਖਬਰ ਸੱਚ। ਮੈਂ ਆਪ ਜੀ ਦਾ ਡਿੰਪਲ ਗੰਗੜ ਹਰ ਖਬਰ ਸੱਚ ਵਿੱਚ ਤੁਹਾਡਾ ਸਭ ਦਾ ਸਵਾਗਤ ਕਰਦਾ। ਤੇ ਹੁਣ ਮੈਂ ਖੜਾ ਰੁੜਕੀ ਤੋਂ ਜਿਹੜੀ ਟੋਰ ਅ, ਟੋਰੋਵਾਲ ਨੂੰ ਸੜਕ ਜਾਂਦੀ ਆ ਉਸ ਤੇ, ਤੇ ਤੁਹਾਨੂੰ ਹਾਲਤ ਦਿਖਾਣੇ ਆ ਉਸ ਸੜਕ ਦੇ, ਤਾਂ ਜੋ ਤੁਸੀਂ ਦੇਖ ਸਕੋ ਸਮੇਂ-ਸਮੇਂ ਦੀਆਂ ਸਰਕਾਰਾਂ ਦੀ ਜਿਹੜੀ ਅਣਦੇਖੀ ਆ ਕਿਸ ਤਰ੍ਹਾਂ ਹੁੰਦੀ ਆ। ਦੇਖੋ, ਬਾਰਿਸ਼ ਹੋਈ ਹੈ ਤੇ ਆ ਪਾਣੀ ਸੜਕ ਦੇ ਵਿੱਚ ਜੋ ਟੋਏ ਬਣੇ ਹੋਏ ਨੇ, ਟੁੱਟੀ ਹੋਈ ਸੜਕ ਆ, ਉਹ 'ਚ ਪਾਣੀ ਕਿਵੇਂ ਖੜਾ, ਆਪ ਜੀ ਦੇਖ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਕਿੱਦਾਂ ਪਾਣੀ ਜਿਹੜਾ ਹੈਗਾ ਇਹ ਖੜਾ ਹੈ। ਆਹ ਹਾਲ ਹੈ ਜੀ ਸੜਕਾਂ ਦਾ। ਮੇਰਾ ਤਾਂ ਮੋਟਰਸਾਈਕਲ ਵੀ ਬੰਦ ਹੋ ਰਿਹਾ ਸੀ ਵਿੱਚ। ਲਓ ਜੀ, ਬੰਦ ਹੋ ਗਿਆ ਮੋਟਰਸਾਈਕਲ, ਦੇਖੋ ਜੀ। ਲਓ ਜੀ, ਤੇ ਆਹ ਕੰਮ ਹੈ ਇੱਥੇ, ਆਹ ਪੈਰ ਭਿੱਜ ਗਏ ਸਾਰੇ। ਸੜਕ ਦਾ ਧੁਰ ਤੱਕ ਜਿਹੜਾ ਹਾਲ ਹੈ ਟੁੱਟਿਆ ਹੋਇਆ, ਦੇਖੋ। ਇਹ ਟੋਰੋਵਾਲ ਤੋਂ ਜਿਹੜੇ ਲੋਕ ਨੇ ਧੰਨ ਧੰਨ ਬਾਬਾ ਗੁਰਦਿੱਤਾ ਜੀ ਦੇ ਦਰਸ਼ਨ ਕਰਨ ਨੂੰ ਜਾਂਦੇ ਨੇ, ਇੱਥੋਂ ਇਹੀ ਰੋਡ ਪੈਂਦਾ ਹੈ। ਇਹ ਹੈਬੋਵਾਲ, ਅੱਗੇ ਹੈਬੋਵਾਲ ਵਗੈਰਾ ਇਹਨਾਂ ਪਿੰਡਾਂ ਨੂੰ ਜਿਹੜੇ ਵੀਹ ਦੇ ਏਰੀਆ ਉਹਨਾਂ ਨੂੰ ਜੋੜਦਾ ਹੈ। ਤੇ ਤੁਸੀਂ ਦੇਖ ਸਕਦੇ ਹੋ ਇਸ ਜਿਹੜਾ ਧਾਰਮਿਕ ਸਥਾਨ ਹੈ, ਜੋ ਪਵਿੱਤਰ ਪਵਿੱਤਰ ਧਾਰਮਿਕ ਸਥਾਨ ਜੋ ਕਿ ਧੰਨ ਧੰਨ ਬਾਬਾ ਗੁਰਦਿੱਤਾ ਜੀ ਦਾ ਚਰਨ ਛੋਹ ਪ੍ਰਾਪਤ ਹੈ, ਚਾਂਦਪੁਰ ਰੁੜਕੀ ਵਿਖੇ ਗੁਰਦੁਆਰਾ ਸਾਹਿਬ, ਉੱਥੇ ਨਿੱਤ ਹੀ ਸੰਗਤਾਂ ਜਿਹੜੀਆਂ ਦਰਸ਼ਨ ਕਰਨ ਜਾਂਦੀਆਂ ਤੇ ਪਹਿਲੇ ਆ ਟੋਭੇ ਦੇ ਦਰਸ਼ਨ ਕਰਦੀਆਂ ਨੇ ਤੇ ਆਹ ਟੁੱਟੀ ਹੋਈ ਸੜਕ ਦੇ ਦਰਸ਼ਨ ਕਰਦੀਆਂ ਨੇ, ਫਿਰ ਕਿਤੇ ਜਾ ਕੇ ਗੁਰੂ ਮਹਾਰਾਜ ਦੇ ਦਰਸ਼ਨ ਨਸੀਬ ਹੁੰਦੇ ਆ। ਤੇ ਬੇਨਤੀ ਆ ਮੌਜੂਦਾ ਸਰਕਾਰ ਤੇ ਇਹਨਾਂ ਦੇ ਜਿੰਨੇ ਵੀ ਮੰਤਰੀ ਗਣ ਨੇ ਕਿ ਇੱਧਰ ਵੀ ਧਿਆਨ ਦਿੱਤਾ ਜਾਵੇ। ਧੰਨਵਾਦ।